ਪਿਛਲੇ ਜੇ ਸਮਾਂ ਸੀਗਾ ਕਿ ਲੋਕ ਇੱਥੇ ਇਲਾਕਿਆਂ ਦੇ ਵਿੱਚ ਰਿਸ਼ਤਾ ਨਹੀਂ ਸੀ ਕਰਦੇ ਹੁੰਦੇ, ਕਹਿੰਦੇ ਕੀ ਪਤਾ ਉੱਥੋਂ ਕਦੋਂ ਉੱਡਣਾ ਪੈਂਦਾ।
ਹੁਣ ਵੀ ਨਹੀਂ ਕਰਦੇ ਜੀ, ਹੁਣ ਵੀ ਨਹੀਂ ਕਰਦੇ, ਨਾ ਜੀ, ਹੁਣ ਵੀ ਨਹੀਂ ਕਰਦੇ।
ਇਦਾਂ ਹੀ ਹੈ ਨਾ? ਹਾਂ,
ਹੁਣ ਵੀ ਵੇਖ ਲਓ ਇੱਥੇ ਮੇਰਾ ਖਿਆਲ ਵੀ ਕਈਆਂ ਜਿਹੜੇ ਆ ਨਾ ਘਰ ਚੰਗੇ ਘਰਾਂ ਦੇ ਮੁੰਡੇ, 10-10 ਕਿੱਲਿਆਂ ਵਾਲੇ, 20-20 ਕਿੱਲਿਆਂ ਵਾਲੇ, ਕਈਆਂ ਮੁੰਡਿਆਂ ਨੂੰ ਰਿਸ਼ਤਾ ਹੀ ਨਹੀਂ ਹੋ ਰਿਹਾ।
ਹਾਂ, ਹਾਂ, ਰਿਸ਼ਤਾ ਨਹੀਂ ਹੋ ਰਿਹਾ।
ਜਦੋਂ ਉਹ ਗੱਲ ਕਰਦੇ ਆ ਨਾ ਵੀ ਕਿੱਥੇ ਰਹਿੰਦੇ, ਬਾਰਡਰ 'ਤੇ, ਉਹ ਆਂਹਦੇ ਨਹੀਂ ਜੀ ਰਿਸ਼ਤਾ ਨਹੀਂ।
ਹਾਂ, ਬਾਰਡਰ ਤੇ। ਹਾਂ, ਇੱਕ ਚੀਜ਼ ਹੋਰ ਸੀ, ਕਹਿੰਦੇ ਇੱਥੋਂ ਦੇ ਲੋਕ ਘਰ ਨਹੀਂ ਸੀ ਬਣਾਉਂਦੇ ਹੁੰਦੇ।
ਘਰ ਇਸੇ ਕਰਕੇ ਨਹੀਂ ਸੀ ਨਾ ਪਹਿਲਾਂ ਬਣਾਉਂਦੇ ਹੁੰਦੇ ਵੀ ਪਤਾ ਨਹੀਂ ਕਦੋਂ ਕੀ ਹੋ ਜਾਣਾ, ਕੀ ਨਹੀਂ ਹੋ ਜਾਣਾ।
ਹਾਂ ਹਾਂ,
ਹੁਣ ਲੋਕੀ ਜਿਹੜੇ ਆ ਉਹ ਆਦੀ ਹੋ ਗਏ ਆ ਵੀ ਕੋਈ ਗੱਲ ਨਹੀਂ, ਜੋ ਹੋਊ ਵੇਖੀ ਜਾਊਗੀ, ਹੁਣ ਤੇ ਘਰ ਤੇ ਬਣਾਉਣਾ ਹੀ ਪੈਣਾ।
ਆਦੀ ਹੋ ਗਏ ਜੀ ਜੀ
ਜੇ ਕੋਈ ਹੁਣ ਕੋਈ ਆਉਂਦਾ ਕਿਸੇ ਦੇ ਘਰ ਤੇ ਫਿਰ ਜੇ ਉਹ ਘਰ ਹੀ ਨਾ ਹੋਵੇ ਅਗਲੇ ਪਾਸੇ ਤੇ ਕੀ ਹੈ।
ਜੀ, ਹਾਂ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਇਹ ਆਪਾਂ ਆਮ ਲੋਕਾਂ ਦੀ ਰਾਏ ਜਿਹੜੀ ਆ ਲੈ ਰਹੇ ਆ, ਆਪਣੇ ਨਾਲ ਜੰਡ ਜੀ ਜੋੜ ਰਹੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਵੀ ਪੂਰੀ ਜਿਹੜੀ ਮੁਸ਼ਕਲਾਂ ਜਿਹੜੀਆਂ ਕਿਹੜੀਆਂ ਕਿਹੜੀਆਂ ਆ ਸਕਦੀਆਂ ਨੇ।
ਮੁਸ਼ਕਲਾਂ ਵੀਰ ਜੀ ਖਾਸ ਕਰਕੇ ਤੇ ਜ਼ਿਆਦਾ ਇਹ ਹੈ ਕਿ ਜੋ ਵੀ ਚੱਲ ਰਿਹਾ ਮਾਹੌਲ ਚੱਲ ਤੇ ਚੱਲੀ ਜਾਂਦਾ, ਪਰ ਮੁਸ਼ਕਲ ਜਦੋਂ ਆਪਾਂ ਜ਼ਿਆਦਾ ਪਿੱਛੇ ਨਾ ਜਾਈਏ, ਕਾਰਗਿਲ ਦਾ ਮਾਹੌਲ ਬਣਿਆ ਨਾ ਜਦੋਂ, ਉਦੋਂ ਉਹਦੇ ਵਿੱਚ ਮੁਸ਼ਕਲ ਆਉਂਦੀ ਆ ਕਿ ਕਿਸੇ ਨੇ ਆਪਣਾ ਸਮਾਨ ਖੜਨਾ ਹੈ, ਪਸ਼ੂ ਖੜਨੇ ਆ, ਬੱਚੇ ਖੜਨੇ ਆ, ਤੇ ਜਿਹੜੇ ਵੀ ਜ਼ਿਮੀਂਦਾਰ ਭਰਾ ਵਾ ਜਿਨ੍ਹਾਂ ਕੋਲ ਟਰੇਲਰ, ਟਰਾਲੀਆਂ, ਗੱਡੀਆਂ ਵਾਲੇ ਤੇ ਹੈਗੇ, ਉਹ ਤੇ ਚੱਲ ਸੌਖੇ ਚੱਲ ਜਾਣਗੇ ਆਰਾਮ ਨਾਲ।
ਹੂੰ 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 ਹੂੰ
ਜਿਹੜਾ ਮੇਰੇ ਵਰਗਾ ਇਨਸਾਨ, ਆਮ ਘਰਾਂ ਦੇ ਲੋਕ ਆ, ਉਹ ਕਿੱਥੇ ਜਾਣਗੇ?
ਹੂੰ ਹੂੰ
ਉਹਨਾਂ ਤੋਂ ਕਈਆਂ ਤੋਂ ਤਾਂ ਮੋਟਰਸਾਈਕਲ ਨਹੀਂ ਹੈਗਾ, ਸਾਈਕਲ ਵੀ ਨਹੀਂ ਹੈਗਾ, ਉਹਨਾਂ ਨੂੰ ਵੀ ਬੜਾ ਮੁਸ਼ਕਲ ਆਉਂਦੀ ਆ।
ਜੀ।
ਤੇ ਸਰਕਾਰਾਂ ਨੂੰ ਵੀ ਇੱਥੇ ਚਾਹੀਦਾ ਹੈ ਕਿ ਸਰਕਾਰਾਂ ਇਹਨਾਂ ਵਾਸਤੇ ਕੋਈ, ਜੇ ਪਤਾ ਵੀ ਹੁਣ ਬਾਰਡਰ ਏਰੀਆ ਦਾ ਨਾਲ ਅਲਰਟ ਕੀਤਾ ਕਈਆਂ, ਉੱਥੇ ਕੋਈ ਸੁਵਿਧਾ ਵੀ ਦੇਣ ਨਾ ਕਿਸੇ ਪਰਿਵਾਰਾਂ ਨੂੰ, ਕੋਈ ਗੱਡੀਆਂ ਲਾ ਕੇ ਦੇਣ ਵੀ ਥੋੜ੍ਹਾ ਜਿਹਾ ਤੁਸੀਂ ਉਹ ਪਿੱਛੇ ਹਟ ਜਾਣ, ਕੋਈ 10-15 ਕਿਲੋ ਬਾਰਡਰ ਏਰੀਆ ਤੋਂ ਪਾਸੇ ਹੋ ਜਾਣ।
ਹੂੰ ਹੂੰ
ਜਦੋਂ ਇੱਥੇ ਕਾਰਗਿਲ ਦਾ ਸੀ, ਇੱਥੇ ਜੇ ਕੋਈ ਗੱਡੀ ਕਿਰਾਏ 'ਤੇ ਕਰਦਾ ਸੀ ਮੇਰੇ ਵਰਗਾ, ਉਹਦਾ ਕਿਰਾਇਆ ਡਬਲ ਕਰ ਦਿੰਦਾ ਹੈ ਨਾ, ਡਬਲ ਕਿਰਾਇਆ, ਉਹ ਕਮਾਈ ਦਾ ਸਾਧਨ ਬਣਾ ਲੈਂਦੇ ਆ।
ਹਾਂ, ਕਿਰਾਇਆ ਡਬਲ। ਹੂੰ
ਪਰ ਮੈਂ ਇੱਥੇ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਭੈਣ ਭਰਾਵਾਂ ਨੂੰ ਕਹਿੰਦਾ ਜਿਹੜੇ ਦੁਕਾਨਦਾਰ ਆ, ਚੀਜ਼ਾਂ ਨੂੰ ਵੱਧ ਰੇਟ ਲਾ ਰਹੇ ਆ, ਜਿਹੜੇ ਵਾਹਨ ਚਾਲਕ ਆ, ਉਹਨਾਂ ਵੀ ਜਿਨ੍ਹਾਂ ਨੇ ਕੋਈ ਸਮਾਨ ਲੈ ਕੇ ਖੜਨਾ, ਕਿ ਭਰਾਓ ਆਪਣਾ ਹੀ ਭਾਈਚਾਰਾ, ਆਪਣਾ ਹੀ ਮੁਲਕ ਆ, ਤੇ ਆਪਣੇ ਮੁਲਕ ਨਾਲ ਜਦੋਂ ਮੁਸ਼ਕਲ ਆਉਂਦੀ ਉਹਨਾਂ ਨਾਲ ਖੜੋ, ਉਹਨਾਂ ਨੂੰ ਲੁੱਟੋ ਨਾ, ਲੁੱਟਣ ਦਾ ਕਾਰਨ ਨਾ ਬਣਾਓ।
ਹੂੰ
ਇਹ ਕਈ ਵਾਰ ਮਾਹੌਲ ਚਾਲ ਹੁੰਦਾ ਹੈ ਕਿ ਜੇ ਆਪਾਂ ਇਹੋ ਜਿਹਾ ਕੰਮ ਕਰਾਂਗੇ ਤੇ ਸਾਡੀ ਫਿਰ ਕੋਈ ਫਰਕ ਨਹੀਂ ਆ, ਜਿਹੜਾ ਕੋਈ ਲੜ ਰਿਹਾ ਸਾਡਾ ਦੁਸ਼ਮਣ ਤੇ ਸਾਡੇ ਵਿੱਚ ਕੋਈ ਨਹੀਂ, ਅਸੀਂ ਤੇ ਇੱਥੇ ਬਹਿ ਕੇ ਉਹਨਾਂ ਨੂੰ ਲੁੱਟ ਰਹੇ ਹਾਂ।
ਹੂੰ
ਇਹੋ ਜਿਹਾ ਨਾ ਕੰਮ ਕਰੋ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੁੰਦਾ। ਤੇ ਪਰ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜਾ ਵੀ ਇਸ ਮਸਲੇ ਦੀਆਂ ਜਾਂ ਇਹਨਾਂ ਚੀਜ਼ਾਂ ਦਾ ਮਸਲਾ ਵੇਖਿਆ ਨਹੀਂ ਆ, ਖੁਸ਼ ਬੜਿਆ ਕਿ ਜੰਗ ਵੇਖਣੀ ਆ, ਭਰਾਓ ਆਰਾਮ ਨਾਲ ਸ਼ਾਂਤੀ ਦੇ ਮਾਹੌਲ ਬਣਾ ਕੇ ਰੱਖੋ ਤੇ ਇਸ ਜੰਗ ਦਾ ਜਿਹੜਾ ਹੀ ਇਹ ਲੜਾਈ ਦਾ
ਇਸ ਚੀਜ਼ ਦਾ ਹੱਲ ਕਿਵੇਂ ਹੋ ਸਕਦਾ? ਜਿੱਦਾਂ ਕਹਿ ਰਹੇ ਨੇ ਵੀ ਕਈਆਂ ਕੋਲ ਵਹੀਕਲ ਨਹੀਂ ਹੈਗੇ ਜਾਂ ਕਈਆਂ ਕੋਲ ਨੁਕਸਾਨ ਹੋ ਜਾਂਦੇ, ਇਹਦਾ ਹੱਲ ਕੀ ਆ?
ਹੱਲ ਕੋਈ ਨਹੀਂ ਹੈ। ਜਿਹੜਾ ਤੇ ਆਮ ਘਰ ਦਾ ਜਿਹਦੇ ਕੋਲ ਵਹੀਕਲ ਹੈਗੇ ਹੀ ਨਹੀਂ ਹੈ, ਉਹ ਤਾਂ ਘਰੇ ਬੈਠਾ ਹੀ ਫਿਰ ਮੌਤ ਹੀ ਉਹਦੀ, ਜੇ ਮਾਹੌਲ ਬਣਦਾ ਤੇ ਜਿਹਦੇ ਕੋਲ ਹੈਗੇ ਉਹਨਾਂ ਤੇ ਜਾਣਾ ਹੀ ਜਾਣਾ।
ਹੂੰ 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 ਨਹੀਂ ਸਰਕਾਰ ਕੋਈ, ਹਾਂ,
ਹੱਲ ਇਹੋ ਸਰਕਾਰਾਂ, ਇਹੋ ਹੱਲ ਕਹਿ ਰਿਹਾ ਕਿ ਸਰਕਾਰਾਂ ਹੱਲ ਕਰਨ ਜੇ ਸਰਕਾਰ।
ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਜਾਵੇ, ਗੱਡੀਆਂ ਦਾ ਪ੍ਰਬੰਧ ਕੀਤਾ ਜਾਵੇ।
ਹਾਂ ਸਰ ਬਿਲਕੁਲ, ਜਿਸ ਤਰ੍ਹਾਂ ਆਮ ਹੀ ਜਿਸ ਤਰ੍ਹਾਂ ਭਗਵੰਤ ਮਾਨ ਤੋਂ ਲਾ ਲਓ, ਨਸ਼ਿਆਂ ਦੇ ਜਾਂ ਕੋਈ ਹੋਰ ਸੁਵਿਧਾ ਜਾਂਦੇ ਵੀ ਮੁਸ਼ਕਲ ਆਉਂਦੀ ਹੈ ਤੇ ਸਾਡਾ ਆਹ ਨੰਬਰ ਹੈ, ਉਹਦੇ ਨਾਲ ਇੱਕ ਨੰਬਰ ਦੇਣਾ ਚਾਹੀਦਾ। ਜਦੋਂ ਆਹ ਲਿਖਿਆ ਵੀ ਹੁਣ ਅੱਜ 9 ਵਜੇ ਨੂੰ ਆਹ ਕੰਮ ਕਰਨਾ ਹੈ। ਤੇ ਪਰ ਜਾਰੀ ਨੰਬਰ ਇੱਕ ਲੋਕ ਫ੍ਰੀ ਨੰਬਰ ਦਿੱਤਾ ਜਾਵੇ, ਜਿਹਦੇ ਵਿੱਚ ਕਵੇ ਵੀ ਸਾਨੂੰ ਮੁਸ਼ਕਲ ਆਉਂਦੀ ਇੱਥੇ ਜਿਹੜਾ ਕਨੈਕਟ ਕਰੇ। ਤੇ ਸੁਵਿਧਾ ਜਿਹੜੀ ਹੈ ਬਾਰਡਰ, ਖਾਸ ਕਰਕੇ ਬਾਰਡਰ ਏਰੀਆ ਨੂੰ ਸੁਵਿਧਾ ਗੱਡੀਆਂ ਦੀ ਸੁਵਿਧਾ ਦੇਣੀ ਚਾਹੀਦੀ ਹੈ ਕਿ ਪਰਿਵਾਰਾਂ ਨੂੰ ਜਿਹੜੇ ਆਮ ਘਰ ਆ ਉਹਦੀ ਧਿਆਨ ਨਾਲ ਪੁਸ਼ਟੀ ਕੀਤੀ ਜਾਵੇ, ਆਮ ਘਰਾਂ ਨੂੰ ਥੋੜ੍ਹਾ ਜਿਹਾ ਪਿੱਛੇ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਥੋੜਾ ਉਧਰ। ਸੋ ਅੱਜ ਦੀ ਰਿਪੋਰਟ ਅਸੀਂ ਤਿਆਰ ਕੀਤੀ ਹੈ ਬਿਲਕੁਲ ਜ਼ੀਰੋ ਗਰਾਊਂਡ ਤੋਂ। ਇੱਥੋਂ 1.5 ਕਿਲੋਮੀਟਰ ਦੀ ਦੂਰੀ ਤੇ ਪਾਕਿਸਤਾਨ ਦੀ ਸਰਹੱਦ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਕੁਝ ਹਦਾਇਤਾਂ ਕਰਕੇ, ਮੀਡੀਆ ਨੂੰ ਵੀ ਕੁਝ ਹਦਾਇਤਾਂ ਨੇ ਕਿ ਅਸੀਂ ਪਰਸਨਲ ਚੀਜ਼ਾਂ ਆਰਮੀ ਦੀਆਂ ਜਿਹੜੀਆਂ ਵਾ ਉਹ ਆਪਣੇ ਕੈਮਰੇ ਤੇ ਨਹੀਂ ਦਿਖਾ ਸਕਦੇ। ਇਸ ਕਰਕੇ ਤੁਹਾਨੂੰ ਅਸੀਂ ਉਹ ਏਰੀਆ ਨਹੀਂ ਦਿਖਾ ਸਕਦੇ ਜਿੱਥੇ ਇੱਥੇ ਆਰਮੀ ਨੇ ਆ ਕੇ ਡਿਫੈਂਸ ਬਣਾਇਆ। ਆਰਮੀ ਨੇ ਆਪਣੀ ਪੂਰੀ ਤਿਆਰੀ ਦੇ ਵਿੱਚ ਮੋਰਚੇ ਸਾਫ਼ ਕੀਤੇ ਗਏ ਨੇ ਔਰ ਬਹੁਤ ਤਰੀਕੇ ਦੇ ਨਾਲ ਇਹ ਸਾਰੇ ਮਸਲੇ ਨੂੰ ਹੈਂਡਲ ਕਰਨ ਵਾਸਤੇ ਸਾਡੀ ਭਾਰਤੀ ਸੈਨਾ ਜਿਹੜੀ ਹੈ ਡਟੀ ਹੋਈ ਆ। ਲੋਕ ਜਿਹੜੇ ਮਾਝੇ ਦੇ ਨੇ ਉਹ ਵੀ ਡਟੇ ਹੋਏ ਨੇ। ਮੈਂ ਇਹ ਜਿੱਥੇ ਖੜਾ, ਇਹ ਲਾਹੌਰ ਰੋਡ ਹੈ, ਖਾਲੜਾ ਤੋਂ ਲਾਹੌਰ। ਇੱਥੋਂ ਸਿਰਫ 15-16 ਕਿਲੋਮੀਟਰ ਦੀ ਦੂਰੀ ਤੇ ਲਾਹੌਰ ਹੈ ਤੇ ਇੱਥੋਂ 1.5 ਕਿਲੋਮੀਟਰ ਦਾ ਇਲਾਕਾ ਜਿਹੜਾ ਵਾ ਉਹ ਪਾਕਿਸਤਾਨ ਦਾ ਇਲਾਕਾ ਸ਼ੁਰੂ ਹੋ ਜਾਂਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab TV। ਧੰਨਵਾਦ।